ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵਿਚਾਰੀਏ। ਆਪ ਜੀ ਨੇ ਕੱਲ ਆਨੰਦ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਪਹਿਲੀ ਪੌੜੀ ਦਾ ਸ਼ਬਦ ਸਰਵਣ ਕੀਤਾ ਸੀ। ਸਤਿਗੁਰੂ ਪਾਤਸ਼ਾਹ ਜੀ ਅੱਗੇ ਫਰਮਾਉਂਦੇ ਹਨ, ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਹੇ ਮੇਰੇ ਮਨ, ਤੂੰ ਉਸ ਪ੍ਰਭੂ ਦੇ ਨਾਲ ਸਦਾ ਹੀ ਆਪਣੀ ਸੁਰਤ ਨੂੰ ਜੋੜ ਕੇ ਰੱਖ। ਉਹ ਰੱਬੀ ਗੁਣਾਂ ਦਾ ਮਾਲਕ ਪਰਮੇਸ਼ਰ, ਜੋ ਹਰੇਕ ਵੇਲੇ ਹਰੇਕ ਸਵਾਸ ਸਾਡੀ ਸੰਭਾਲ ਕਰ ਰਿਹਾ ਹੈ, ਉਹਦੇ ਗੁਣਾਂ ਦਾ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਪੜ੍ਹਿਆਂ ਵਿਚਾਰਿਆਂ ਸਮਝ ਲੱਗਦਾ ਹੈ ਕਿ ਉਹ ਦਾਤਾ ਕਿਤਨਾ ਦਿਆਲ ਹੈ, ਕਿਤਨਾ ਮਹਾਨ ਹੈ। ਏ ਮੇਰੇ ਮਨ, ਇਸ ਮਨ ਨੂੰ ਸੰਬੋਧਨ ਕਰਕੇ ਸਤਿਗੁਰੂ ਜੀ ਪਾਵਨ ਬਚਨ ਕਰਦੇ ਹਨ, ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਣਾ। ਕਿ ਜਦੋਂ ਅਸੀਂ ਗੁਰਬਾਣੀ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਇੰਪਲੀਮੈਂਟ ਕਰਦੇ ਹਾਂ, ਜੀਵਨ ਵਿੱਚ ਜਿਉਣ ਲੱਗ ਪੈਂਦੇ ਹਾਂ, ਤੇ ਅਸੀਂ ਉਸ ਪਰਮਾਤਮਾ ਦੇ ਆਪਣੇ ਹਿਰਦੇ ਘਰ ਵਿੱਚ ਹੀ ਦਰਸ਼ਨ ਪਾ ਲੈਂਦੇ ਹਾਂ। ਤੇ ਜਦੋਂ ਮਨੁੱਖ ਸ਼ੁਭ ਗੁਣਾਂ ਦੇ ਨਾਲ ਜੁੜ ਜਾਂਦਾ ਹੈ ਤੇ ਉਹਦੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜਿਹੜਾ ਪ੍ਰਭਾਵ ਹੈ ਉਹ ਘਟ ਜਾਂਦਾ ਹੈ। ਇਹ ਸਰੀਰ ਵਾਸਤੇ ਜ਼ਰੂਰੀ ਹਨ, ਪਰ ਇਹਨਾਂ ਦਾ ਵਧਿਆ ਹੋਇਆ ਵਿਗੜਿਆ ਹੋਇਆ ਰੂਪ ਮਨੁੱਖ ਦੇ ਜੀਵਨ ਨੂੰ ਨਰਕ ਵੱਲ ਲੈ ਜਾਂਦਾ ਹੈ, ਬਰਬਾਦ ਕਰ ਦਿੰਦਾ ਹੈ। ਤਾਂ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਹੇ ਮੇਰੇ ਮਨ, ਤੂੰ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜਿਆ ਰਹੋ। ਉਸ ਵਾਹਿਗੁਰੂ ਦੇ ਗੁਣਾਂ ਵਿੱਚ ਜੁੜਿਆਂ ਤੇਰੇ ਸਾਰੇ ਦੁੱਖ ਕਲੇਸ਼ ਅੰਦਰ ਦੇ ਜਿਹੜੇ ਭਰਮ ਹਨ ਦੂਰ ਹੋ ਜਾਣਗੇ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ। ਕਿਉਂਕਿ ਪਰਮਾਤਮਾ ਸਾਡੇ ਜੀਵਨ ਵਿੱਚ ਸਾਨੂੰ ਸੁੱਖ ਪ੍ਰਦਾਨ ਕਰਦਾ ਹੈ ਤੇ ਸਾਡੇ ਦੁੱਖਾਂ ਨੂੰ ਦੂਰ ਕਰ ਦਿੰਦਾ ਹੈ। ਉਹ ਹਰੇਕ ਵੇਲੇ ਸਾਡੀ ਸਹਾਇਤਾ ਕਰਦਾ ਹੈ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਉਸ ਅਕਾਲ ਪੁਰਖ ਨੇ ਇਸ ਖੰਡ ਬ੍ਰਹਿਮੰਡ ਦੀ ਰਚਨਾ ਕੀਤੀ ਹੈ। ਵੇਖੋ ਕਿਤਨਾ ਵੱਡਾ ਪਸਾਰਾ ਕੁਦਰਤ 'ਚ ਪਸਰਿਆ ਹੋਇਆ ਹੈ। ਇਹ ਧਰਤੀ ਤੇ ਕਿਧਰੇ ਪਹਾੜ, ਕਿਧਰੇ ਨਦੀਆਂ ਨਾਲੇ, ਉਸ ਪਰਮਾਤਮਾ ਦੀ ਇਹ ਅਦਭੁਤ ਕਾਇਨਾਤ ਹਰ ਵੇਲੇ ਸਾਡੇ ਜੀਵਨ ਨੂੰ ਸੋਹਣਾ ਬਣਾ ਰਹੀ ਹੈ, ਸਾਨੂੰ ਜੀਵਨ ਦੇ ਅਵਸਰ ਪ੍ਰਦਾਨ ਕਰਦੀ ਹੈ। ਤਾਂ ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਉਹ ਸਭ ਕੁਝ ਕਰਨ ਦੇ ਸਮਰੱਥ ਹੈ, ਉਹ ਤੇਰੇ ਜੀਵਨ ਦੇ ਮਨੋਰਥ ਨੂੰ ਸਫਲ ਕਰਨ ਵਾਲਾ ਹੈ। ਤੇ ਜਦੋਂ ਅਸੀਂ ਉਸ ਪਰਮਾਤਮਾ ਦੇ ਗੁਣਾਂ ਵਿੱਚ ਜਿਉਂਦੇ ਹਾਂ ਤੇ ਸਾਡੇ ਜੀਵਨ ਵਿੱਚ ਆਨੰਦ ਤੇ ਖੁਸ਼ੀਆਂ ਖੇੜੇ ਆ ਜਾਂਦੇ ਹਨ, ਸਾਡੇ ਜੀਵਨ ਦਾ ਮਨੋਰਥ ਪੂਰਨ ਹੋ ਜਾਂਦਾ ਹੈ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਹੇ ਮੇਰੇ ਮਨ, ਤੂੰ ਉਸ ਪਰਮਾਤਮਾ ਨੂੰ ਆਪਣੇ ਜੀਵਨ ਵਿੱਚੋਂ ਕਿਉਂ ਭੁਲਾਉਂਦਾ ਹੈ? ਉਹ ਸਾਰੇ ਕੰਮ ਕਰਨ ਜੋਗਾ ਹੈ, ਸਭ ਕੁਝ ਕਰਨ ਦੇ ਸਮਰੱਥ ਹੈ। ਤੇ ਜਦੋਂ ਅਸੀਂ ਆਪਣੇ ਮਨ ਨੂੰ, ਆਪਣੀ ਸੁਰਤ ਨੂੰ ਗੁਰੂ ਦੇ ਚਰਨਾਂ ਵਿੱਚ ਜੋੜਦੇ ਹਾਂ, ਗੁਰਬਾਣੀ ਦੇ ਵਿਚਾਰ ਨੂੰ ਆਪਣੇ ਜੀਵਨ ਵਿੱਚ ਧਾਰਦੇ ਹਾਂ, ਤੇ ਸਾਡੇ ਅੰਦਰ ਦੇ ਸਾਰੇ ਭਰਮ ਭੁਲੇਖੇ ਜਿਹੜੇ ਹਨ ਦੂਰ ਹੋ ਜਾਂਦੇ ਹਨ। ਤੇ ਸਤਿਗੁਰੂ ਜਿੱਥੇ ਮਨ ਨੂੰ ਸੰਬੋਧਨ ਕਰਦੇ ਨੇ ਕਿ ਅਸੀਂ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਅਨੁਸਾਰ ਹੀ ਬਣਾਉਣਾ ਹੈ, ਆਪਣੀ ਸੁਰਤ ਨੂੰ ਚੇਲਾ ਬਣਾ, ਸ਼ਬਦ ਗੁਰ ਸੁਰਤ ਤੁਨ ਚੇਲਾ। ਤੇ ਜਦੋਂ ਸਾਡੀ ਸੁਰਤ ਚੇਲਾ ਬਣ ਕੇ ਗੁਰੂ ਦੇ ਉਪਦੇਸ਼ਾਂ ਅਨੁਸਾਰ ਹੀ ਜੀਵਨ ਜੀਵੇਗੀ, ਫਿਰ ਇਹ ਆਗਿਆਕਾਰ ਮਨ ਜਿਹੜਾ ਹੈ ਸਦਾ ਹੀ ਗੁਰੂ ਦੇ ਨਾਲ, ਗੁਰੂ ਦੇ ਸਨਮੁਖ ਰਹਿ ਕੇ ਆਨੰਦ ਤੇ ਸੁਖ ਮਾਣਨਾ ਸ਼ੁਰੂ ਕਰ ਦਿੰਦਾ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਕਿ ਉਹ ਪਰਮਾਤਮਾ ਦੇ ਘਰ ਵਿੱਚ ਸਭ ਕੁਝ ਹੈ। ਤੇ ਉਸ ਦਾਤੇ ਨੇ ਜਿਸ ਨੇ ਸਾਨੂੰ ਜੀਵਨ ਦਿੱਤਾ, ਵੇਖੋ ਉਸ ਪਰਮਾਤਮਾ ਨੇ ਸਾਨੂੰ ਸਰੀਰ ਦਿੱਤਾ ਹੈ। ਜਿਸ ਕਾ ਦੀਆ ਪਹਿਨੈ ਖਾਏ, ਜਿਸ ਪਰਮਾਤਮਾ ਦਾ ਦਿੱਤਾ ਹੋਇਆ ਪਹਿਨਦੇ ਹਾਂ, ਖਾਂਦੇ ਹਾਂ, ਇਸ ਜੀਵਾ ਦੇ ਨਾਲ ਬੋਲਦੇ ਹਾਂ, ਕੰਨਾਂ ਰਾਹੀਂ ਸੁਣਦੇ ਹਾਂ, ਅੱਖਾਂ ਰਾਹੀਂ ਸੰਸਾਰ ਨੂੰ ਵੇਖਦੇ ਹਾਂ। ਤੋ ਸਤਿਗੁਰੂ ਪਾਤਸ਼ਾਹ ਜੀ ਨੇ ਕਿਤਨੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ। ਉਹ ਪਰਮਾਤਮਾ ਹਰੇਕ ਸਵਾਸ ਸਾਡੀ ਸੰਭਾਲ ਕਰ ਰਿਹਾ ਹੈ। ਤੇ ਇਹਨਾਂ ਇੰਦਰੀਆਂ ਰਾਹੀਂ ਅਸੀਂ ਉਸ ਪਰਮਾਤਮਾ ਦੇ ਦੀਦਾਰ ਕਰਕੇ ਆਪਣੀ ਸੁਰਤ ਨੂੰ ਜਗਾਉਣਾ ਹੈ। ਉਸ ਦੇ ਘਰ ਵਿੱਚ ਸਾਰੇ ਖਜ਼ਾਨੇ ਭਰਪੂਰ ਨੇ। ਨੌ ਨਿਧ ਤੇਰੈ ਸਗਲ ਨਿਧਾਨ, ਸਾਰੇ ਖਜ਼ਾਨਿਆਂ ਦਾ ਮਾਲਕ ਉਹ ਪ੍ਰਭੂ ਪਰਮਾਤਮਾ ਹੈ। ਜੋ ਖਜ਼ਾਨੇ ਸਾਡੇ ਅੰਦਰ ਹਨ, ਸਾਡੇ ਸੁਰਤ ਵਿੱਚ ਹਨ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਘਰ ਤਾਂ ਤੇਰਾ ਸਭ ਕਿਛ ਹੈ, ਜੇ ਦੇਹਿ ਸੋ ਪਾਵੇ। ਹੁਣ ਇਸ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ ਕਿ ਪਰਮਾਤਮਾ ਦੇ ਘਰ ਸਭ ਕੁਝ ਹੈ, ਪਰ ਜਿਸ ਨੂੰ ਇਹ ਵਸਤੂ ਦਿੰਦਾ ਹੈ, ਪਦਾਰਥ ਦਿੰਦਾ ਹੈ, ਉਹੀ ਇਸ ਨੂੰ ਮਾਣਦਾ ਹੈ। ਭਾਵ ਜਦੋਂ ਅਸੀਂ ਆਪ ਗੁਰਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਉਹਨਾਂ ਰੱਬੀ ਗੁਣਾਂ ਨੂੰ ਧਾਰਨ ਕਰਾਂਗੇ, ਫਿਰ ਸਾਡੇ 'ਤੇ ਬਖਸ਼ਿਸ਼ ਇਸ ਤਰ੍ਹਾਂ ਹੋਵੇਗੀ, ਫਿਰ ਅਸੀਂ ਉਸ ਅਨੁਸਾਰ ਹੀ ਜੀਵਨ ਜੀਵਾਂਗੇ। ਫਿਰ ਸਾਡੇ ਘਰ 'ਚ ਹੀ ਸਾਨੂੰ ਸਾਰੇ ਅੰਮ੍ਰਿਤ ਭਰਪੂਰ ਉਹ ਖਜ਼ਾਨਾ ਸਾਡੇ ਅੰਦਰੋਂ ਹੀ ਸਾਨੂੰ ਮਿਲ ਪਵੇਗਾ, ਉਹ ਕਿਧਰੇ ਬਾਹਰ ਨਹੀਂ। ਸਤਿਗੁਰੂ ਜੀ ਬਚਨ ਵੀ ਕਰਦੇ ਹਨ ਕਿ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਉ। ਹੁਣ ਸਾਰਾ ਕੁਝ ਸਾਡੇ ਇਸ ਘਰ ਵਿੱਚ ਹੈ ਤੇ ਉਸ ਘਰ ਵਿੱਚੋਂ ਅਸੀਂ ਗੁਰਬਾਣੀ ਰਾਹੀਂ ਇਹ ਖਜ਼ਾਨੇ ਪ੍ਰਗਟ ਕਰਨੇ ਹਨ ਤੇ ਉਸ ਅਕਾਲ ਪੁਰਖ ਦੀ ਵਡਿਆਈ ਪ੍ਰਾਪਤ ਕਰਨੀ ਹੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਤੇ ਅਸੀਂ ਸਦਾ ਹੀ ਉਸ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਜੁੜਨਾ ਹੈ, ਭਾਵ ਉਹਦੇ ਗੁਣਾਂ ਨੂੰ ਜਿਉਣਾ ਹੈ ਤੇ ਉਸ ਦੇ ਨਾਮ ਨੂੰ, ਭਾਵ ਉਹਦੇ ਹੁਕਮ ਨੂੰ, ਉਹਦੇ ਨਿਯਮ ਨੂੰ ਸਮਝ ਕੇ ਜਿਉਣਾ ਹੈ। ਉਹਦਾ ਨਾਮ ਕੀ ਹੈ? ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦਿਆ ਬੁਝਾਏ ਜੀਉ। ਪਰਮੇਸ਼ਰ ਦਾ ਇੱਕ ਨਾਮ ਉਹਦਾ ਹੁਕਮ ਹੈ। ਹੁਕਮ ਕੀ? ਉਹਦੀ ਰਜ਼ਾ, ਉਹਦੇ ਵਿੱਚ ਅਸੀਂ ਚੱਲਣਾ ਹੈ। ਉਹਦੀ ਰਜ਼ਾ ਨੂੰ ਜਦੋਂ ਸਮਝ ਲਾਂਗੇ ਕਿ ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਭਾਵ ਹਰੇਕ ਵੇਲੇ ਉਸ ਪਰਮਾਤਮਾ ਦੀ ਰਜ਼ਾ ਵਿੱਚ ਸਿੱਖਣਾ ਰਹਿਣਾ ਅਸੀਂ ਸਿੱਖਣਾ ਹੈ। ਜਿਨ ਕੈ ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਜਿਹੜੇ ਰੱਬੀ ਗੁਣਾਂ ਨੂੰ, ਗੁਰਬਾਣੀ ਨੂੰ ਜੀਵਨ 'ਚ ਧਾਰ ਕੇ ਜਿਉਣ ਲੱਗ ਪੈਂਦੇ ਹਨ, ਮਾਨੋ ਉਹਨਾਂ ਦੇ ਅੰਦਰ ਅਨਾਹਦ ਨਾਦ ਉਹ ਵਾਜੇ ਵੱਜਣ ਲੱਗ ਪੈਂਦੇ ਹਨ। ਜਿਸ ਪ੍ਰਕਾਰ ਬਾਹਰੋਂ ਬੇਅੰਤ ਸਾਜ਼ਾਂ ਦੀਆਂ ਮਿਲਵੀਆਂ ਆਵਾਜ਼ਾਂ, ਸੁਰਾਂ ਜਿਹੜੀਆਂ ਸਾਡੇ ਕੰਨਾਂ ਰਾਹੀਂ ਸਾਡੇ ਅੰਦਰ ਜਾਂਦੀਆਂ ਨੇ, ਅਸੀਂ ਉਹ ਆਨੰਦ ਮਾਣਦੇ ਹਾਂ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਭਾਵ ਉਹ ਗੁਣ ਵਸ ਜਾਂਦੇ ਨੇ, ਫਿਰ ਉਹਨਾਂ ਦੇ ਅੰਦਰ ਉਸ ਲਗਾਤਾਰ ਅਨਾਹਦ ਨਾਦ, ਉਹ ਅਨਾਹਦ ਨਾਦ ਦੇ ਵਾਜੇ ਜਿਹੜੇ ਹਨ, ਧੁਨੀਆਂ ਵੱਜਦੀਆਂ ਰਹਿੰਦੀਆਂ ਹਨ। ਭਾਵ ਉਹ ਸਦਾ ਹੀ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਂਦੇ ਹਨ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਤਿਗੁਰੂ ਜੀ ਫਰਮਾਉਂਦੇ ਹਨ, ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਉਹ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ, ਉਸ ਦੇ ਘਰ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ। ਤੇ ਉਸ ਵਾਹਿਗੁਰੂ ਕੋਲੋਂ ਅਸੀਂ ਨਾਮਦਾਨ ਮੰਗਣਾ ਹੈ, ਵਿਵੇਕ ਦਾਨ, ਭਰੋਸਾ ਦਾਨ, ਵਿਸਾਹ ਦਾਨ ਮੰਗਣਾ ਹੈ ਤੇ ਉਹਦੇ ਹੁਕਮ ਨੂੰ ਸਮਝ ਕੇ ਜਿਉਣਾ ਹੈ। ਗੁਰਬਾਣੀ ਵਿੱਚੋਂ ਸਾਨੂੰ ਉਹ ਰੱਬੀ ਗੁਣ ਪ੍ਰਾਪਤ ਹੁੰਦੇ ਹਨ। ਜਦੋਂ ਅਸੀਂ ਗੁਰਬਾਣੀ ਦੇ ਆਸ਼ੇ ਅਨੁਸਾਰ ਆਪਣਾ ਜੀਵਨ ਬਣਾਵਾਂਗੇ, ਆਪਣੇ ਨਿੱਜ ਦੇ ਫਰਜ਼ਾਂ ਨੂੰ ਸਮਝਾਂਗੇ, ਸਮਾਜ ਦੇ ਫਰਜ਼ਾਂ ਨੂੰ ਸੋਹਣੇ ਢੰਗ ਨਾਲ ਨਿਭਾਵਾਂਗੇ, ਪਰਿਵਾਰ ਦੇ ਤੇ ਸਾਰਾ ਸਾਰਾ ਕੁਝ ਸੋਹਣਾ ਬਣ ਜਾਂਦਾ, ਸਾਰੀ ਕੁਦਰਤ ਸਾਨੂੰ ਉਸ ਪਰਮਾਤਮਾ ਦਾ ਘਰ ਦਿਸਣ ਲੱਗ ਪਵੇਗੀ। ਸੋ ਆਓ ਅਸੀਂ ਵੀ ਗੁਰਬਾਣੀ ਦੇ ਅਨੁਸਾਰ ਹੀ ਆਪਣਾ ਜੀਵਨ ਬਣਾਈਏ, ਵਹਿਮਾਂ ਭਰਮਾਂ ਪਖੰਡਾਂ ਤੋਂ ਬਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।